ਨਹੀਂ ਸੌਂ ਤਾਂ ਕਾਹਦੀ ਆ ਯਾਰ, ਤੁਸੀਂ ਮੁੱਲ
ਸੌ ਤਾਂ ਤੈਨੂੰ ਮੈਂ ਖਾਧੀ
ਸੌ ਤਾਂ ਕਾਹਦੀ ਆ?
ਲਾਓ ਯਾਰ, ਸੌਂ ਕਾਹਦੀ ਆ ਬੱਕਰੀ?
ਨਹੀਂ, ਤੂੰ ਆਪ ਹੀ ਕਹੀ ਜਾਣਾ ਸੌ ਹੀ
ਗਿਆਨੀ ਧਿਆਨੀ ਬੰਦਾ ਯਾਰ, ਸੌ।
ਹਾਂ, ਉਹ ਤੇਰੀ ਮਰਜ਼ੀ ਹੈ, ਨਾਲ ਹੈ ਐ ਅਗਲੇ ਦੀ ਸਿੱਟੀ ਵੀ ਨਹੀਂ
ਡੱਬੇ ਕੱਢੀ ਮੈਂ ਇੰਨੇ ਹੁੰਦੇ।
ਚਲ ਹੁਣ ਤਾਂ
ਹੋਈ।
ਹਾਂ,
ਮੈਂ ਸੰਗ
ਕੱਲ ਨੂੰ ਸੌ ਗੱਲਾਂ ਲਿਕੜਦੀਆਂ ਨੇ ਪਿੱਛੋਂ।
ਕਣਕਾਂ ਆ ਗਿਆ ਲੋਏ।
ਤੇ ਪਰਾਂ ਹੋਈ ਮਰ ਜਾ ਆ, ਪਰਾਂ ਹੋਈ, ਪਰਾਂ ਹੋਈ।
ਲਓ ਜੀ ਲਓ।
ਆਹ ਲੱਕੜ ਜੀ ਕੋ ਪਾਈ ਆ ਬਾਈ।
ਇਹ ਤਾਂ ਬਾਹਰ ਰਹਿਣ ਦੋ ਪਾਏ ਜੱਟਾਂ ਦੇ।
ਨਹੀਂ, ਫਾਹਾ ਨਹੀਂ ਹੈਗੀ ਯਾਰ।
ਉਹ ਅਸੀਂ ਲਾ ਲਾਂਗੇ ਆਪਦੀ, ਬਾਹਲਾ ਜੇ ਕਰਦਾ ਹੈ ਕੋਈ ਫਿਕਰ ਹੈ ਤੈਨੂੰ?
ਨਹੀਂ, ਇਹ ਲੱਕੜੀ ਨਹੀਂ, ਮੈਨੂੰ ਪਤਾ ਲੱਗ ਗਿਆ।
ਉਹ ਬੜਾ ਉਹ ਫਾਹਾ ਨਹੀਂ ਲੈਂਦੀ।
ਲਾ ਲੈਨੇ ਆ।
ਉਹ ਕਾ ਤੋਂ ਲਾ ਤੈਨੂੰ ਕੀ?
ਉਹ ਇਹਨਾਂ ਨੂੰ ਸਭ ਪਤਾ।
ਨਾ, ਆਹ ਕੋ ਪਾਇਆ ਮੈਂ ਕਿਹਾ ਕੰਨਾ।
ਉਹ ਘੁੱਕਦਾ ਰਹਿੰਦਾ ਏ,
ਓਏ ਇਹ ਤਾਂ ਜੱਟ ਦਾ ਬਣਵਾ ਕੇ ਆ ਦੇਖ ਯਾਰ, ਖੜ ਜਾ ਇੱਕ ਮਿੰਟ ਦਾ ਮੈਂ ਭੁਲੇਖਾ ਕਰਾਂ।
ਚਲ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਘੁੱਕਦਾ ਰਹਿੰਦਾ, ਫਾਹਾ ਨਹੀਂ ਆਉਂਦਾ ਬੱਕਰੀ ਦਾ, ਗਲ ਨਹੀਂ
ਹਾਂ, ਐ ਘੁੰਮ ਗਿਆ।
ਹੋਰ ਕੋਈ ਇਹਦਾ ਟੂਣਾ ਨਹੀਂ ਕਰਿਆ।
ਘੁੱਟਿਆ ਜਾਂਦਾ।
ਨਾ।
ਨਹੀਂ, ਲਾ ਲੈਨੇ ਆ, ਲਾ ਲਈਏ,
ਜੀ ਆਕੇ ਤਾਂ ਗੰਢ ਦੇ ਕਿਉਂ ਦੂਜੂ ਪਾ ਦਿੰਨੇ ਆ।
ਨਹੀਂ, ਕਈ ਮੌਕੇ ਮਹਾ।
ਲਾ ਲਾ ਯਾਰ।
ਚੱਲ ਹੁਣ ਤੂੰ ਬੱਕਰੀ
ਚੱਲ ਕੋਈ ਨੀ।
ਉਹ ਚੁੱਪ ਰਹਿ ਤੂੰ, ਜਿੱਥੇ ਬੋਲਦਾ ਮੈਂ ਸਮਝ ਗਿਆ
ਦੀ ਗੱਲ ਕਰੋ।
ਹੂੰ।
ਹੂੰ।
ਵੀ ਕਿਤੇ ਮੁੜ ਕੇ ਚੂਸਾ ਲਾਉਂਦੀ ਹੋਵੇ, ਚੁੰਗਦੀ ਹੋਵੇ।
ਹਾਂ ਹਾਂ ਹਾਂ।
ਲੈ ਬੁੜੀਆਂ ਨੂੰ ਕਿੱਥੇ ਸਿਖਾਉਣਾ, ਸਾਡੇ ਲਾਉ ਗਈਆਂ ਨੇ ਇਹ ਗੱਲਾਂ। ਚੁੰਗਦੀ ਹੁੰਦੀ ਹੈ, ਹੁਣ ਨੂੰ ਚੁੰਗ ਜਾਂਦੀ, ਚੁੰਗਦੀ ਨਹੀਂ।
ਦੇਖੋ ਬਈ, ਥੋੜੇ ਫੱਟਾ ਬੱਕਰੀ।
ਇਹ ਪੁਰਾਣੀ ਘੁਲਟੀ ਜੀ ਆ ਉਹ ਜਿਹੜੀ ਪਹਿਲਾਂ ਬੁੜੇ ਪਾਉਂਦੇ ਹੁੰਦੇ ਸੀ ਨੱਬੇ
ਉਹ
ਆਹੋ ਆਹੋ, ਠੀਕ
ਸਾਲ।
ਕਿੱਧਰ ਵਾਗੇ ਬਾਈ?
ਆ ਠੀਕ ਆ।
ਆਹੋ।
ਉਹ ਕਿੱਧਰ ਭਾਗੇ ਭਾਈ?
ਹਾਂਜੀ ਹਾਂਜੀ, ਆ ਦੇ।
ਆ ਮੰਗ ਖੜੇ ਨੇ।
ਤੁਹਾਡੀ ਉਹ ਸਹੀ ਹੈ।
ਹਾਂ ਹਾਂ ਹਾਂ।
ਹਾਂਜੀ, ਕੀ ਮੰਗਿਆ?
ਵੀਹ ਹਜ਼ਾਰ ਜੀ।
ਵੀਹ ਮੰਗਦਾ ਤਾਂ ਯਾਰ।
ਹਾਂ, ਮਗਰ
ਵੇਖ ਲੈ ਜੇ ਵੀਹ ਵਾਲੀ ਆ
ਮੈਂ
ਬੱਚਾ
ਤਾਂ।
ਤਾਂ ਮੰਗ ਲਿਆ ਮਗਰ ਪੱਠਾ ਹੀ।
ਪੱਠਾ।
ਇਹ ਕੁਛ ਹੋਰ ਕਹਿੰਦੇ ਤੇ ਕਹਿੰਦੇ ਦਸ ਕਦੀ ਦਵਾ, ਤਾਂ ਹੀ ਤਾਂ ਮੈਂ ਚੁੱਪ ਕਰਕੇ ਬੰਦ ਤੇ
ਦਸ ਦੀ ਤਾਂ
ਜੇ ਵੀਹ ਵਾਲੀ ਆ ਤਾਂ ਤੂੰ ਦੱਸ ਦੇ ਵੀਹ ਵਾਲੀ ਆ।
ਹੈ।
ਜੇ ਵੀਹ ਵਾਲੀ ਆ ਤੂੰ ਦੱਸ ਦੇ ਵੀਹ ਵਾਲੀ ਆ।
ਖਰ ਵੀਹ ਵਾਲੀ ਤਾਂ ਹੈਗੀ
ਹੈ ਨਾ।
ਤੇ ਦਸ ਵਾਲੀ ਵੀ ਨਹੀਂ।
ਨਾ, ਦਸ ਵਾਲੀ ਇਹ ਬੱਕਰੀ
ਨਾ ਦਸ ਵਾਲੀ ਹੈ ਫਿਰ।
ਚਲੋ ਜਿੰਨੇ ਵੀ
ਬਾਰਾਂ ਹਜ਼ਾਰ ਦੀ ਦਿਓ ਜੀ।
ਨਹੀਂ ਹੁੰਦੀ ਨਹੀਂ।
ਸੈੱਟ ਕਰ ਦੋ ਯਾਰ ਰੇਟ।
ਕਿਉਂ ਨੰਦਰਾ ਦੇਸੀ ਹੈ,
ਐ ਤਾਂ ਹੈਗੀ ਦੇਸੀ ਹੈ।
ਸਿੰਘ ਵੀ ਲਾਹੌਰ ਕੰਨੀ ਜਾਂਦੇ ਨੇ
ਹਾਂ,
ਤੇ ਕੰਨ ਵੀ ਛੋਟੇ ਨੇ, ਹਿਸਾਬ ਨਾਲ ਕਰ ਲੈ।
ਮੈਂ ਤਾਂ ਹਿਸਾਬ ਨਹੀਂ ਕਰਦਾ।
ਬਾਰਾਂ ਹਜ਼ਾਰ ਦੀ ਉਸ ਕਹਿ ਮਿੱਠੂ ਨੂੰ ਲੋਟ ਕਰ।
ਨਹੀਂ ਹੁੰਦੀ ਨਹੀਂ।
ਕੀ ਲੋੜ ਪਈ ਹੈ?
ਹੂੰ
ਕੀ ਕਰੀ ਲੋੜ ਉਹਦੀ? ਹੋਰ ਬਾਰਾਂ ਪੰਜ ਸੌ ਰੁਪਏ ਸਾਢੇ ਬਾਰਾਂ ਦੇ ਦੇ।
ਨਹੀਂ ਹੁੰਦਾ ਨਹੀਂ।
ਉਹ ਕਿੱਥੇ ਹੋਊਗੀ?
ਕਾਹਲ ਤਾਂ ਨਹੀਂ ਉਹ nira ਪਾਉਂਦੀ।
ਹੈਂ?
ਹੋਊ ਕਿੱਥੇ
ਦੋ ਮਿੰਟ।
ਤੂੰ ਵੀ ਮੋੜਾ ਮੋੜਾ ਮੋਟਾ ਕੁਛ ਮਾੜਾ ਤਾਂ ਵੀਹ ਵੀਹ ਕਰੀ ਜਾਣਾ।
ਸਤਾਰਾਂ ਹਜ਼ਾਰ ਦੀ ਬੱਕਰੀ ਬੱਕਰੀ।
ਹੋਈ ਹੈ ਉਹ ਖਾ ਗਿਆ ਭਾਈ।
ਨਹੀਂ ਸੌਂ ਤਾਂ ਕਾਹਦੀ ਆ
ਸੌ ਤਾਂ ਕਾਹਦੀ
ਉਹ ਤਾਂ ਤੈਨੂੰ ਮੈਂ
ਯਾਰ, ਤੁਸੀਂ ਮੁੱਲ
ਆ?
ਖਾਧੀ ਨਹੀਂ, ਤੂੰ ਆਪ ਹੀ
ਲਾਓ ਯਾਰ, ਸੌਂ ਕਾਹਦੀ ਆ ਬੱਕਰੀ?
ਗਿਆਨੀ ਧਿਆਨੀ ਬੰਦਾ ਯਾਰ, ਸੌ ਤਾਂ ਇਹ
ਕਹੀ ਜਾਣਾ ਸੌ ਹੀ।
ਨਹੀਂ।
ਨਾ, ਇਹਦਾ
ਕਾਹਤੋਂ ਪਾਉ?
ਮੈਂ ਕਿਹਾ ਇਹ ਬੱਕਰੀ ਪਿੱਛੇ ਸੌ
ਅਗਲੇ ਮਾਲ ਹੈ ਨਾ, ਅਗਲੇ ਦਾ
ਤੇਰਾਂ ਹਜ਼ਾਰ ਦੀ ਬੱਕਰੀ ਦੇ।
ਨਹੀਂ ਹੁੰਦੀ ਨਹੀਂ।
ਚੱਲ ਤੂੰ ਕੋਈ ਨੀ ਕਰ ਲੈ।
ਮਾਲ ਹੈ, ਵੇਚੇ ਨਾ ਵੇਚੇ ਕੋਈ ਗੱਲ ਨਹੀਂ, ਇਹਦੇ ਚ ਕੀ ਗੁੱਸਾ ਹੈ? ਇਹ ਤਾਂ ਦੋ ਜਣੇ ਫਿਰਦੇ ਆ, ਉਹਦੀ ਦਿਹਾੜੀ ਲੈਣੀ ਹੈ ਤੇਥੋਂ।
ਕੋਈ ਨਹੀਂ ਕੋਈ ਨਹੀਂ, ਉਹ ਤਾਂ ਬਿਹਾਰੀ ਹੈ ਯਾਰ, ਤੁਸੀਂ ਕਾਹਦੇ ਮਾਰੇ?
ਹਾਂ,
ਤੇਰਾਂ ਦੀ ਬਾਈ। ਹੁਣ ਕਿੰਨੇ ਕਰੀ ਆ?
ਮੈਨੂੰ ਤਾਂ ਐਂ ਲੱਗਦਾ ਪੂਰੀ ਚੌਦਾਂ ਲਾ ਦੇ, ਲਾ ਦੇ
ਲਾ ਦੇ ਚੌਵਾਂ ਦੀ ਬੱਕੀ ਦੇ।
ਨਹੀਂ ਹੁੰਦੀ, ਨਹੀਂ ਨਹੀਂ ਹੁੰਦੀ।
ਪੂਰੀ ਚੌਦਾਂ ਹੀ ਦਿੰਨੇ। ਹੁਣ ਮੌਕਾ ਸੰਭਾਲ ਲਈ।
ਨਹੀਂ ਗਿਆਨੀ, ਉਹ ਤਾਂ ਤੂੰ ਵੀ ਰਾਹ ਪਾ
ਨਹੀਂ ਨਹੀਂ
ਐ ਨਹੀਂ ਬਣਦਾ ਯਾਰ, ਨਹੀਂ ਨਹੀਂ
ਹਾਂ, ਉਹ ਵੀ ਗਰੀਬ
ਨਾ ਨਾ ਕਰੀ ਜਾਂਦਾ।
ਵੀਡੀਓ ਬਣਦੀ ਤੇ ਯਾਰ
ਬੰਦਾ ਹੈ,
ਇੱਕ ਮਿੰਟ
ਉਹ ਵੀ ਜਵਾਕ ਵਿਚਾਰੇ ਗਰੀਬ ਘਰੋਂ
ਵੀਡੀਓ ਨੇ ਕਹੀ
ਹਟ ਜਾ ਬਾਈ,
ਆ, ਤਾਂ ਆਪਣਾ ਦਾ
ਸਹੀ ਗੱਲ ਆ ਬਈ ਯਾਰ।
ਉਹ ਵੀ ਗਰੀਬ ਹੈ ਵਿਚਾਰਾ,
ਯਾਰ, ਮੈਨੂੰ ਵੀ ਦਿਸੀ ਜਾਂਦੇ ਰੁਪਏ ਲੱਗੇ ਯਾਰ
ਉਹ ਫਿਰ ਤੇਰੀ ਬੱਕਰੀ ਤੇ ਲੱਗਦਾ, ਤੂੰ ਇਹ ਵੀ ਨਾ, ਤੂੰ ਥੋੜਾ ਜਿਹਾ ਤਾਂ ਨੇਮ ਟਾਲ।
ਉਹ ਮਰਵਾਉਣਾ ਥੋੜਾ ਹੀ ਹੈ। ਕਿਉਂ ਜੀ?
ਹਟ ਜਾ ਤੂੰ ਤਾਂ
ਉਹਨੇ ਹਮ ਟਾਲੀ ਜਾਊਂਗਾ ਜੇ ਮੇਰੇ ਟਾਲਣ ਤੇ ਆ ਗਿਆ, ਮੈਂ ਟਾਲ ਦੂੰ।
ਬਸ ਸਹੀ ਆ ਬਈ, ਸਹੀ ਆ, ਸਹੀ ਆ,
ਯਾਰ ਤੂੰ ਤਾਂ ਨਹੀਂ ਨਹੀਂ ਤੂੰ ਨਹੀਂ ਨਾ ਨਾ ਕਰ।
ਪੈਸੇ ਤਾਂ ਬਹੁਤ ਲਾ ਦੇ ਯਾਰ ਇਹਨੇ।
ਨਹੀਂ, ਕੋਈ ਨਹੀਂ, ਚੌਦਾਂ ਹਜ਼ਾਰ।
ਸਹੀ ਆ, ਸਹੀ ਆ।
ਬਹੁਤ ਰੁਪਈਏ ਲਾਤੇ ਤੈਨੂੰ ਲਾਣੇਦਾਰਾ,
ਨਹੀਂ, ਮੈਨੂੰ ਵੀ ਦੀਨਾ ਵੀ ਲਾਈ ਜਾਂਦੇ ਤੁਸੀਂ, ਮੈਂ ਤੈਨੂੰ ਐ ਤਾਂ ਨਹੀਂ ਕਿ ਵੀ ਰੁਪਏ ਲਾਉਂਦੇ ਤੁਸੀਂ।
ਨਹੀਂ, ਗੱਲ ਜਾਇਜ਼ ਆ ਉਹਦੀ ਵੀ, ਉਹ ਰੁਪਏ ਵੀ ਸਹੀ ਲਾਤੇ, ਤੂੰ ਥੋੜਾ ਜਿਹਾ ਤੂੰ ਫਿਰ ਸਾਰਾ ਕੁਝ ਸਾਰਾ ਕੁਝ ਛੱਡ ਕੇ ਲਾ ਦੇ ਵੀ ਮੈਂ ਤੂੰ ਘੱਟ ਰੁਪਈਆ ਨਹੀਂ ਦੇਣਾ।
ਗਲਤ ਨਹੀਂ ਲਾਉਂਦੇ ਅਸੀਂ। ਉਹ ਵੀ ਗਰੀਬ ਆਦਮੀ ਹੈ, ਮਰਵਾਉਣਾ ਥੋੜਾ ਹੀ ਹੈ।
ਬੱਚਾ ਹੀ ਅੱਛਾ।
ਬੱਚਾ ਇੱਕ ਹੈ,
ਤੂੰ ਐਂ ਦੱਸ
ਬੱਚਾ ਤਾਂ ਹੈਗੀ ਹੈਗਾ ਯਾਰ
ਕਿੰਨੇ ਦੇਣੀ ਆ ਇਹ?
ਇਹਨੂੰ ਰਾਜੂ, ਐਂ ਪੁੱਛ ਵੀ ਤੂੰ ਤੇਰਾ ਮਨ ਕੀ ਕਹਿੰਦਾ।
ਕਿੰਨੇ ਦੇਣੀ ਹੈ? ਹਾਂ ਵੀ ਇੱਕ ਗੱਲ ਹੀ ਨਿਮੇੜ ਦੇ,
ਇੱਕ ਨਿਮੇੜ ਦੇ,
ਹਾਂ ਦੱਸ ਦੇ
ਇੱਕ ਨਮੇੜ ਪਰੇ ਰਾਜੂ।
ਇੱਕ ਹੀ ਨਿਮੇੜ ਦੇ।
ਇੱਕੀ ਦੱਸ।
ਅਸੀਂ ਤਾਂ ਦੇ।
ਸੁਣਦਾ ਇਹਨੂੰ ਬੋਲਾ ਨਹੀਂ
ਮੈਂ ਅਠਾਰਾਂ ਹਜ਼ਾਰ ਦੀ ਬੱਕਰੀ ਦੇ।
ਪੂਰੇ ਦੀ ਦੇਗਾ।
ਸਾਰਾ ਦਾ ਸੁਣ ਗਿਆ ਸਾਨੂੰ ਜੀ ਸਰਦਾਰ ਜੀ।
ਨਹੀਂ ਨਹੀਂ, ਅਠਾਰਾਂ ਦੀ ਨਹੀਂ,
ਤੂੰ ਦੱਸ ਦੇ ਤਾਊ।
ਚੌਦਾਂ ਲਾਇਆ ਤੂੰ, ਸਾਢੇ ਚੌਦਾਂ ਦੀ ਦੇ ਹੁਣ ਤੈਨੂੰ ਅਖੀਰ।
ਹਾਂ ਜੀ, ਠੀਕ ਹੈ, ਹੱਕ ਦੀ ਗੱਲ ਹੈ ਤੇਰੀ, ਅਸੀਂ ਮੰਨਾਂਗੇ।
ਹਾਂ,
ਫੜਾ ਰੱਸਾ ਉਹਨਾਂ ਨੂੰ, ਫੜਾ ਦੇ, ਉਹ ਫੜਾ ਦੇ।
ਨਹੀਂ ਹੁੰਦੀ, ਨਹੀਂ ਨਹੀਂ, ਉਹ ਨਹੀਂ
ਚੱਲ ਨਹੀਂ ਹੁੰਦੀ ਤਾਂ ਠੀਕ ਆ ਬਸ।
ਓਏ ਮੰਨ ਜਾਈਦੀ ਹੁੰਦੀ ਐ, ਸਿਆਣੇ ਮੰਨਾਂ ਦੀ ਪੰਚਾਇਤ ਦੀ ਟਾਲੀ ਦੀ ਨਹੀਂ ਹੁੰਦੀ।
ਨਹੀਂ, ਕੋਈ ਗੱਲ ਉਹ ਮੰਨਣ ਨੂੰ ਕੋਈ ਮੰਨੀ ਹੈ, ਮੰਨੀ ਹੈ।
ਜੇ ਤੂੰ ਪੰਜ ਸੌ ਹੋਰ ਵੱਟ ਲੇਗਾ, ਪੰਚਾਇਤ ਨਹੀਂ ਮੋੜੀ
ਰਾਜੂ ਉੱਤੇ ਰੇਟ ਨਹੀਂ ਲੱਗਦਾ ਬਾਈ ਇਹਦਾ।
ਮੈਂ ਤਾਂ ਨਹੀਂ ਨੂੰ ਕਹਿੰਦਾ
ਇੱਧਰ ਰੇਟ ਨਹੀਂ ਲੱਗਦਾ।
ਲੱਗਦਾ ਨਹੀਂ
ਹਾਂ।
ਹਾਂ
ਸਾਰੀ ਮੰਡੀ 'ਚ ਦੇਖ ਲਈ ਤੂੰ,
ਸੌ ਹੋਰ ਪਾ ਦੇ ਯਾਰ। ਹੂੰ।
ਕੋਈ ਨਹੀਂ, ਕੋਈ ਨੀ, ਫਿਰ ਕੀ ਹੋ ਗਿਆ ਯਾਰ ਆਪਾਂ ਨੂੰ।
ਜੇ ਇੰਨੇ ਰੁਪਈਏ ਕੋਈ ਲਾ ਜੇ।
ਸਹੀ ਲਾਤੇ ਪੈਸੇ।
ਹਾਂ, ਉਹਦਾ ਘਰੇ ਰੱਖਣੀ ਕਰਕੇ ਕਹੇ ਤਾਂ।
ਹਾਂ, ਦੇ
ਹਾਂ,
ਕੋਈ ਨਹੀਂ, ਕੋਈ ਨੀ।
ਦੇ।
ਘਰੇ ਰੱਖਣੀ ਇਹਨਾਂ ਨੇ ਕੀ ਗਾ, ਵਪਾਰ ਥੋੜੀ ਕਰਨਾ ਇਹਨੇ।
ਚੱਲ ਛੱਡ ਰਾਜੂ ਯਾਰ,
ਉਹ ਮੇਰੀ ਸੁਣ, ਸਾਢੇ ਚੌਦਾਂ ਲੱਗ ਗਿਆ, ਸਹੀ ਲਾਤੇ ਪੈਸੇ।
ਇਹ ਵੇਚ ਕੇ ਨਹੀਂ ਆਉਂਦਾ ਚਲ
ਹਾਂ
ਹੈਂ,
ਨਹੀਂ ਵੇਖਦੀ ਬੱਕਰੀ।
ਲਾਣੇਦਾਰ।
ਨਾ ਵੀ ਕੋਈ ਯਾਰ ਫਿਰ ਮੁੜ ਜਾਂਦਾ ਇਹ ਕੀ ਭੈਣ ਕੇ
ਚਲੋ ਕੋਈ ਗੱਲ ਨੀ, ਗੁੱਸਾ ਨਾ ਕਰ,
ਗੁੱਸਾ ਨਹੀਂ ਕਰਨਾ।
ਕੋਈ ਐ ਨਹੀਂ।
ਜਮਾ ਨਹੀਂ ਮੰਨਦੇ ਬਈ, ਗੁੱਸਾ ਤੇਰਾ ਕਾਹਦਾ ਯਾਰ।
ਸਾਡੀ ਗੱਲ ਉਰੇ ਕਰ ਹੱਥ।
ਲੈ ਲੈ,
ਠੀਕ ਹੈ ਨਾ?
ਬੱਕਰੀ ਵੇਚਦੇ ਆ,
ਵੇਚਦੇ ਵੇਚਣ ਨੂੰ, ਵੇਚਣ ਦੇ ਮਾਰੀ ਯਾਰ।
ਵੇਚਦੇ ਆ, ਸਮਝੇਗਾ ਗੱਲ ਨੂੰ?
ਵੇਚਦੇ ਵੇਚਦੇ।
ਕਰਦੀ ਕੁਛ ਯਾਰ, ਪੂਰੀ ਪੰਦਰਾਂ ਦੀ ਦਿੰਨੇ।
ਕਰ ਦੇ।
ਨਹੀਂ ਹੁੰਦੀ।
ਉਰੇ ਕਰ ਹੱਥ, ਜਾਂ ਵੇਚਤੀ ਸਾਢੇ ਪੰਦਰਾਂ ਦੀ, ਛੱਡੋ ਨਾ।
ਜਾ ਹੋ
ਚੱਲ
ਆ ਤੇਰੇ ਵਰਗੇ ਸ਼ਿਕਾਰ ਅਸੀਂ ਬਹੁਤ ਕੁੱਟੇ ਨੇ।
ਨਹੀਂ, ਇਹ ਫਿਰ ਇਹਦੇ ਨਹੀਂ ਮੰਨਦੀ ਗੱਲ।
ਹਲ ਓਏ, ਬਾਲੇ ਪੈਸੇ ਨਹੀਂ ਹੈਗੇ, ਪੱਠ ਨਗੋਜੇ ਵਰਗੀ ਲੈਤੀ ਤੈਨੂੰ।
ਨਹੀਂ, ਬਾਹਲੀ ਪੈਸੇ ਰਾਜੂ। ਨਹੀਂ ਨਹੀਂ ਬਾਹਲੇ।
ਹਾਂ
ਹੁਣ ਲੈ ਨਾ ਲੈ, ਮਰਜ਼ੀ ਤੇਰੀ, ਅਗਲਾ ਮਨਾ ਲਿਆ।
ਹਾਂ, ਨਹੀਂ ਨਹੀਂ, ਸਾਡੇ
ਕਿਉਂ ਵੀ ਅਗਲਾ ਮਨਾ ਲਿਆ, ਉਹ ਤੇਰੀ ਮਰਜ਼ੀ ਹੈ।
ਉਹ ਨਹੀਂ ਨਹੀਂ, ਇੰਨੇ ਦੀ।
ਐ ਦੁੱਧ ਵੀ ਤਿੰਨ ਡੱਬੇ ਕੱਢੀ ਬੰਦੇ ਨੇ ਹੁੰਦੇ ਹਾਂ।
ਹਾਂ, ਉਹ ਤੇਰੀ ਮਰਜ਼ੀ ਹੈ, ਨਾ ਲੈ। ਐ ਅਗਲੇ ਦੀ ਸਿੱਟੀ ਵੀ ਨਹੀਂ ਹੋਈ,
ਯਾਰ ਹੁਣ ਤਾਂ ਮੈਂ ਮਨਾ
ਹਾਂ, ਇਹ ਵੀ ਨਹੀਂ।
ਐ ਅਗਲੇ ਦੀ ਸਿੱਟੀ ਵੀ ਨਹੀਂ ਹੋਈ।
ਯਾਰ ਯਾਰ
ਹੁਣ ਭਾਈ ਸਾਹਿਬ ਇੱਕ ਹੋਰ ਰਾਏ ਦਿੰਦਾ ਤੈਨੂੰ, ਜੇ ਤੂੰ ਅੱਜ ਪੱਠ ਲਿਜਾਵੇਂਗਾ ਦਸ ਬਾਰਾਂ ਹਜ਼ਾਰ ਦੀ ਲਿਜਾਵੇਂਗਾ, ਪਹਿਲਾਂ ਛੇ ਸਾਲ ਝਾਕੀਆਂ ਉਹਦੇ ਉੱਪਰ ਕਿੰਨੀ ਹੈ, ਤੈਨੂੰ ਅੱਜ ਸੂਈ ਮਿਲਦੀ ਆ।
ਹਾਂ ਹਾਂ, ਨਵੀਂ ਪੱਠ ਹੈ ਇਹ,
ਓਏ ਨਹੀਂ, ਇੰਨੇ ਰੁਪਈਏ ਦੀ ਨਾ ਪੱਟ ਫਿਰ।
ਸੂਈ ਮਿਲਦੀ ਹੈ ਤਾਜੀ, ਨਵੀਂ ਪੱਠ ਹੈ। ਹੁਣ ਐ ਉਹ ਵੀ ਨਹੀਂ ਮਾਰਨਾ ਸੀ ਵਿਚਾਰਾ।
ਜਿੰਨੇ ਕੁ ਦਾ ਮਾਲ ਆ।
ਉਹ ਫਿਰ ਰਾਜੂ ਮੇਰੀ ਗੱਲ ਸੁਣ, ਆਪਾਂ ਤਾਂ ਪੈਸੇ ਲਾਈ ਗਏ ਤਾਂ ਘਟਿਆ ਵੀ ਨਹੀਂ।
ਜੇ ਅਸੀਂ ਕਹਿੰਦੇ ਜਿਹੜੇ ਸੰਗਤ ਨੇ ਕਰਤੀ ਆਪਾਂ ਕਰਤੀ ਯਾਰ, ਕੋਈ ਗੱਲ
ਉਹ ਕਟਾ ਤਾਂ ਹੋ ਯਾਰ, ਪੱਚੀ ਸੌ ਰੁਪਇਆ ਥੱਲੇ ਮਾਰਿਆ ਹੁਣ, ਇੱਕ ਲੱਖ ਤਾਂ ਸੀ ਨੇ,
ਫਿਰ ਤੇ ਹੋਰ
ਅਜੇ ਘਟੇ ਹੀ ਅਠਾਰਾਂ ਤੋਂ ਦਸ
ਸਾਢੇ ਚਾਰ ਹਜ਼ਾਰ ਘਟਾਤਾ, ਹੋਰ ਕੀ ਘਟੂਗਾ ਅਗਲਾ?
ਵੀਹ ਹਜ਼ਾਰ ਰੁਪਇਆ ਬਣਦਾ ਹੀ ਹੈ।
ਓਏ ਇੰਨੇ ਦੀ ਹੈ, ਤੇਰੀ ਪੰਜ ਚਾਰ ਹਜ਼ਾਰ ਦੀ ਤਾਂ ਡੂਢ ਮਹੀਨੇ ਨੂੰ ਪੱਠ ਵੀ ਵਿਕ ਜੂ।
ਮੇਮ ਨਹੀਂ ਹੋ ਜੂਗੀ, ਦੁੱਧ ਦੇਊ ਪੱਠ ਬਥੇਰਾ ਸੁੱਖ ਨਾਲ।
ਹਾਂ, ਬੱਕਰੀ ਆ।
ਨਵੀਂ
ਆਹ ਪੱਠ ਵੀ ਗਰਾਊਂਡ ਤੇ
ਤੂੰ ਕਿੰਨੇ ਦੀ
ਬੱਕਰੀ ਹੈ।
ਲਿਆ ਕੇ ਦੇਖਾਂ।
ਕਹਿਣਾ? ਸਹੀ ਦੱਸੀ ਯਾਰ ਪੂਰੀ।
ਸਹੀ ਆ ਉਹ ਤਾਂ ਵੈਸੇ।
ਨਾ ਗਲਤ ਨਹੀਂ ਕਰਿਆ ਅਸੀਂ ਨੇ ਕੰਮ।
ਜਮਾ ਸਹੀ ਹੈ।
ਫਿਰ ਅਗਲਾ ਦਿੰਦਾ ਤਾਂ ਹੈ ਨਹੀਂ, ਅਸੀਂ ਹਾੜੇ ਕੱਢ ਲਏ। ਕਿਉਂ ਬੰਤਿਆ?
ਹਾਂ, ਆਪਾਂ ਦਾ ਆਪ ਆ
ਬੰਤੇ ਨੇ ਵੀ ਹਾੜੇ ਕੱਢ ਲਏ ਵਿਚਾਰੇ ਨੇ।
ਲੈ ਬਾਈ ਯਾਰ,
ਰਾਜੂ, ਅਸੀਂ ਤਾਂ ਪੂਰਾ ਪੰਦਰਾਂ ਦਵਾਂਗੇ
ਪੰਦਰਾਂ ਦਿੰਦੇ ਆ, ਪੰਦਰਾਂ ਹਜ਼ਾਰ ਰੁਪਏ।
ਜੇ ਦੇਣੀ ਆ।
ਖੜ ਖੜ ਓਏ ਖੜ, ਓਏ ਖੜ ਯਾਰ, ਦੋ ਮਿੰਟ ਖੜ।
ਐ ਯਾਰ ਘੱਟ ਤੇ ਵੀ ਨਹੀਂ ਹੁੰਦਾ ਯਾਰ।
ਹਾਂ,
ਇਹ ਫੈਸਲੇ ਨੂੰ ਅਸੀਂ ਨਿਬੇੜਾਂਗੇ। ਜਿੰਨੇ ਔਤ ਮੁਕੱਦਮੇ ਨੇ ਮੈਂ ਔਰ ਮਿੱਠੂ ਨਿਬੇੜਦੇ ਆ।
ਹਾਂ ਹਾਂ ਹਾਂ
ਔਤ ਮੁਕੱਦਮੇ ਸਾਡੇ ਗਲ ਪੈਂਦੇ ਨੇ, ਸਹੀ ਤਾਂ ਪੈਂਦੇ ਹੀ ਨਹੀਂ।
ਹਾਂ। ਨਾ ਸਾਡੇ ਕੋਲ ਪੈਂਦੇ ਨੇ।
ਠੀਕ ਹੈ।
ਠੀਕ ਹੈ ਗੱਲ? ਤੂੰ ਕਿੰਨੇ ਦੀ ਲਿਜਾ ਕੇ ਖੁਸ਼ ਹੈ?
ਅਸੀਂ ਤਾਂ ਪੰਦਰਾਂ ਦੀ ਲੈ ਆ ਕੇ ਖੁਸ਼।
ਪੰਦਰਾਂ।
ਤੂੰ ਪੰਦਰਾਂ ਦੀ ਲਿਜਾ ਕੇ ਖੁਸ਼ ਹੈ? ਠੀਕ ਹੈ ਗੱਲ ਮੇਰੀ?
ਹਾਂ ਹਾਂ।
ਦੋਏ ਪਾਸਿਓਂ ਲਿਖਾਈ ਤੇਰੀ ਤੂੰ ਆਪ ਕਰਾ ਲਈ, ਕੋਈ ਨਹੀਂ, ਅਸੀਂ ਉਹ ਇਨਸਾਨ ਨੂੰ ਮੋੜ ਦਨੇ ਪਿੱਛੇ।
ਉਹ ਸਾਨੂੰ ਤਾਂ ਫਿਰ ਉਹੀ ਹੋ ਗਿਆ ਯਾਰ।
ਚੱਲ ਕੋਈ ਗੱਲ
ਲੈ ਮੇਰੇ ਹੁਣ ਕਿਸੇ ਪਾਸੇ ਵੀ ਨਹੀਂ ਭੱਜਦਾ।
ਨੀ। ਇਹਨੂੰ ਤੇਰਾ ਸੌ ਹੀ ਲੱਗਦਾ,
ਉਹ ਖੜ ਜਾ, ਦੋ ਸੌ ਲੱਗੂ।
ਦੋ ਸੌ ਤੇਰਾ
ਚਾਰ ਸੌ ਜਾਂਦਾ, ਜਾਂ
ਹਾਂ, ਤਿੰਨ ਸੌ ਫਿਰ ਵੀ
ਫੇਰ ਵੀ ਤੇਰਾ ਤਿੰਨ ਸੌ ਦਾ ਫਾਇਦਾ ਕਰਾਤਾ।
ਚਾਰ ਸੌ ਜਾਂਦਾ ਤੇਰਾ ਸੌ ਜਾਂਦਾ। ਕੋਈ ਗੱਲ ਇਹ
ਦੋਨੇ ਪਾਸੇ ਦੀ ਕਿਵੇਂ?
ਇਹ ਤਾਂ ਯਾਰ ਇਹਦੇ ਬੋਲਾਂ ਨੂੰ ਫੁੱਲ ਹੈ
ਓਏ ਦੋ ਸੌ ਲੱਗਣਾ ਯਾਰ, ਲਿਖਾਈ
ਇੱਕ ਪਾਸੇ ਦੀ ਤਾਂ
ਯਾਰ, ਆਪਾਂ ਤਾਂ ਇਹਨੂੰ ਕਹਤਾ ਯਾਰ।
ਦਾ ਯਾਰ, ਹੋਰ ਕੀ ਲੱਗੂਗਾ ਯਾਰ।
ਤੇਰੀ ਹੋਊ ਹੋਊ, ਸੌ ਹੀ ਵੱਧ ਲੱਗੂ।
ਸੌ ਤਾਂ ਤੇਰਾ ਲੱਗੂ ਹੀ ਲੱਗੂ, ਸੌ ਇਹਦੇ ਵਾਲਾ ਵੀ ਤੂੰ ਹੀ ਨਹੀਂ।
ਪੰਦਰਾਂ ਹਜ਼ਾਰ ਤੇ ਇੱਕ ਸੌ ਚ ਪਊ ਤੈਨੂੰ,
ਠੀਕ ਆ ਫਿਰ ਹੁਣ।
ਫਿਰ ਹੋਰ ਕੀ ਆ ਯਾਰ,
ਚਾਰ ਸੌ ਤੂੰ ਵਧਾਤਾ।
ਠੀਕ ਆ, ਠੀਕ ਆ।
ਚੱਲ ਮੈਂ ਕਹਿ ਦੇਣਾ, ਸੌਦਾ ਹੋਏ ਤੋਂ ਬੈਕ ਮੋੜ ਸੌਦਾ।
ਅਸੀਂ ਫੈਸਲਾ ਗਲਤ ਕਰਦੇ ਹੀ ਨਹੀਂ ਹੈਗੇ। ਜੇ ਤਾਂ ਤਾਂ ਨਹੀਂਓ ਲੈਣੀ ਤਾਂ ਤਾਂ ਅਗਲਾ ਛੱਡਦਾ ਵੀ ਨਹੀਂ, ਬੱਕਰੀ ਲੈ ਕੇ ਜਾਊ। ਆਰੇ ਦੀ ਅਸੀਂ ਵੇਚਾਂਗੇ ਵੀ ਹੁਣ।
ਉਹ ਆਪਾਂ ਯਾਰ
ਸੌ ਹੀ ਵਧੀਆ ਬਾਈ।
ਹਾਂ,
ਸੌ ਹੀ ਵਧਿਆ,
ਦੱਸ ਕਿੰਨੇ ਦੇਣੇ ਆ?
ਠੀਕ ਆ, ਠੀਕ ਆ, ਠੀਕ ਆ।
ਸੌ ਤਾਂ ਤੇਰਾ ਲੱਗੂ ਲੱਗੂ, ਸੌ ਹੀ ਯਾਰ, ਸੌ ਪਿੱਛੇ ਕੀ ਗੱਲ ਹੈ?
ਨਗੋਜੇ ਵਰਗੀ ਥੱਲੇ ਪੱਠ ਹੈ।
ਦੋ ਸੌ ਦੀ ਹੈ ਗੱਲ ਤਾਂ।
ਸੌ ਤਾਂ ਤੇਰਾ ਊਂ ਵੀ
ਉਹ
ਦੋ ਸੌ ਦੀ ਹੈ, ਦੋ ਸੌ ਦਾ
ਲੱਗੂ।
ਚਾਰ ਸੌ ਦਾ ਤੈਨੂੰ ਵਾਪਸ ਕਰੀ ਜਾਂਦੇ, ਹੋਰ ਕੀ ਪੁੱਛ ਲਾ ਹੋਰ।
ਦੋ ਸੌ ਦਾ ਕਿਰਾਇਆ ਵੀ ਲਾ ਕੇ ਆਏ
ਚਾਰ ਸੌ ਤੈਨੂੰ,
ਤੂੰ ਸੌ ਵੀ ਨਹੀਂ ਲਾ ਸਕਦਾ, ਮੈਂ ਤੈਨੂੰ ਚਾਰ ਸੌ ਛੱਡਾਂ ਯਾਰ।
ਆਪਾਂ ਦੋ ਸੌ ਤਾਂ। ਕੱਲ ਨੂੰ ਫੇਰ ਆਵਾਂਗੇ, ਫੇਰ ਦੋ ਸੌ।
ਚਾਰ ਸੌ ਪੰਚਾਇਤ ਦੀ ਉਲਟਾਉਂਦਾ ਨਹੀਂ, ਬੈਕ ਮੋੜ ਸੌਦਾ ਚਾਰ ਸੌ ਸੀ, ਇਹਨੂੰ ਪੱਲੋਂ ਦੇ ਦਿਆਂਗੇ।
ਦੋ ਸੌ ਹੈ, ਢਾਈ
ਦੋ ਸੌ
ਓਏ ਉੱਥੇ ਦੋ ਸੌ ਲੱਗੂ ਤੇਰਾ।
ਸੌ ਕਹਿੰਦਾ।
ਸੌ ਤਾਂ ਫੇਰ ਊਂ ਵੀ ਲੱਗੂ,
ਦੋ ਸੌ ਹੀ ਹੈ ਲਿਖਾਈ ਦਾ।
ਦੋ ਸੌ ਹੀ ਆ।
ਦੋ ਸੌ ਲੱਗੂ।
ਅਸੀਂ ਤਾਂ ਲਵਾਂਗੇ, ਦੋ ਜਣੇ ਫਿਰਦੇ ਆ ਤੇਤੋਂ, ਅਸੀਂ ਕਿਵੇਂ ਛੱਡਾਂਗੇ ਤੈਨੂੰ? ਅਸੀਂ ਪਕਾਈ ਨਹੀਂ ਕਰਦੇ। ਫਿਰ ਵੀਡੀਓ 'ਚ ਅਗਲਾ ਕਹਿੰਦਾ ਪੈਸੇ ਮੰਗ ਲਏ ਰਾਜੂ ਨੇ, ਤੁਹਾਡੇ ਵਰਗਿਆਂ ਨੇ ਮੰਗਣ ਲਾਤੇ। ਅਸੀਂ
ਓਏ ਇਹਨੂੰ ਤੁਸੀਂ ਸੌ ਪੰਜਾਹ ਘੱਟ ਦੇ ਦਿਓ, ਕੋਈ
ਉਹ ਚੱਲ ਕੋਈ ਨਹੀਂ, ਮੇਰੀ ਗੱਲ
ਅਸੀਂ ਮੰਗਦੇ ਨਹੀਂ ਹੁੰਦੇ ਤੇ
ਤੈਨੂੰ ਆਏ ਨਹੀਂ ਕਹਿੰਦੇ, ਜਿਹੜਾ ਤੇਰਾ ਹੱਕ ਆ ਉਹ ਤਾਂ
ਉਹ ਤਾਂ ਕੋਈ ਗੱਲ ਨਹੀਂ।
ਉਹਦਾ ਦੇਵਾਂਗੇ।
ਆਹ ਦੋ ਫਿਰਦੇ ਆ ਅਸੀਂ, ਸਾਡੇ ਵੀ ਜਵਾਕ ਹੋਣੇ
ਘਾਬਰ ਦਾ ਘਾਬਰ ਨਾ ਦੇਊਗਾ ਤੈਨੂੰ।
ਓਏ ਉਹ ਤਾਂ ਦਵਾਂਗੇ ਤੈਨੂੰ।
ਘਾਬਰ ਦੇ ਨਹੀਂ ਤਿੰਨ।
ਚਲੋ ਹੁਣ ਕੋਈ ਗੱਲ ਨੀ।
ਉਹ ਫਿਰ ਵਾਪਸ ਕਰਕੇ ਸੌ ਹੀ ਯਾਰ।
ਉਹ ਜਾ, ਉਹ ਬੰਦਾ ਮੰਨ ਗਿਆ
ਘਾਬਰ ਦੇ।
ਉਹ ਤੈਨੂੰ ਜਿਹੜਾ ਤੁਸੀਂ ਇਹਨੂੰ ਦਿਓਗੇ ਚਾਰ
ਸਿਆਣਾ ਵਿਚਾਰਾ।
ਉਹ ਤਾਂ ਯਾਰ ਇਹ ਤਾਂ ਪੰਚਾਇਤ ਦੇ ਬੋਲਾਂ ਨੂੰ ਫੁੱਲ ਹੈ ਯਾਰ।
ਸੌ, ਤੁਹਾਡਾ ਉਹ ਵੀ ਘਟਾਤਾ।
ਇਹ ਤਾਂ ਵਿਚਾਰਾ ਬੰਦਾ ਪੰਚਾਇਤ ਦੀ ਮੰਨ ਗਿਆ ਯਾਰ।
ਉਹ ਚਾਰ ਸੌ ਤੁਹਾਨੂੰ ਘਟਾ ਹੀ ਦਿੱਤਾ ਜਿਹੜਾ ਇਹਨੂੰ ਦਿਓਗੇ।
ਉਹਦੀ ਬੱਕਰੀ ਐ ਮੁਫਤ ਕਿਵੇਂ ਦਵਾਈਏ ਅਸੀਂ ਤੈਨੂੰ?
ਭਾਈ ਮੇਰੀ ਗੱਲ ਸੁਣੋ ਯਾਰ, ਇਹ ਕਹਿੰਦਾ ਮੇਰੇ ਬੱਕਰੀ ਵੀ ਮਹਿੰਗੀ ਆ, ਠੀਕ ਆ, ਇਹ ਕਹਿੰਦਾ ਰਹਿਣ ਦੇ।
ਹਾਂ ਹਾਂ, ਇੱਕ ਗੱਲ ਦੱਸ ਬਈ, ਸੁਣ, ਸਾਨੂੰ ਤੂੰ ਉੱਥੋਂ ਲਿਆਇਆ, ਕਹਿੰਦਾ ਉੱਥੇ ਬੱਕਰੀ ਖੜੀ ਆ, ਵੀਹ ਹਜ਼ਾਰ ਮੰਗਦਾ ਹੈ। ਸਾਨੂੰ ਰਾਜੂ ਕਹਿੰਦਾ ਚੌਦਾਂ ਪੰਦਰਾਂ ਦੀ ਦਵਾ ਦੇ।
ਹਾਂ।
ਇਹ ਅਸੀਂ ਉੱਥੇ ਕੇਸ ਨਿਬੇੜਤਾ, ਸਾਡੀ ਤਾਂ ਕੋਈ ਗਲਤੀ ਨਹੀਂ। ਕਿਹਾ ਨਹੀਂ ਤਾਂ ਆ ਵੀਡੀਓ ਬਣ ਰਹੀ ਹੈ।
ਪੰਦਰਾਂ ਪੰਦਰਾਂ ਪੰਦਰਾਂ
ਤੂੰ ਬੱਕਰੀ ਫੜਾ ਯਾਰ,
ਤੈਨੂੰ ਪੰਦਰਾਂ, ਸੁਣ
ਪੰਦਰਾਂ ਦੋ ਸੌ ਦੀ ਬਣ ਗਈ।
ਉਹ ਖੜ ਜਾ, ਖੜ ਜਾ।
ਓਏ ਖੜ ਖੜ, ਮੈਂ ਮਰਜ਼ੀ ਗੱਲ ਸੁਣ ਲੈ ਦੋ ਮਿੰਟ, ਮੈਂ ਕਰੂੰ ਫੈਸਲਾ। ਗੱਲ ਸੁਣ ਮਿੱਠੂ, ਖੜ ਜਾ ਮਰ ਜਾ।
ਤੈਂ ਕਿਹਾ ਵੀ ਪੰਦਰਾਂ ਦੀ ਨਿਬੇੜੋ, ਤੇਰੀ ਪੰਦਰਾਂ ਦੀ ਲੈ ਕੇ ਉੱਥੇ ਸੌ ਰੁਪਏ ਲਿਖਾਈ ਨਹੀਂ ਲੈਣਗੇ।
ਹਾਂ।
ਜੇ ਤੂੰ ਸੌ ਇਹਦਾ ਦੇ ਦੇਂਗਾ ਕਿਹੜਾ ਮਰਦਾ ਹੈ? ਉਹ ਕਿੰਨਾ ਘਟਾਤਾ ਸੀ ਨੇ, ਪੰਜ ਸੌ ਰੁਪਇਆ ਅਸੀਂ ਮੋੜ ਕੇ ਘਟਾਤਾ,
ਜੇ ਬੱਕਰੀ ਵੀ ਤੂੰ ਦੇਖ।
ਇਹਦਾ ਆਪਦਾ ਆਪਦੀ ਲਿਖਾਈ ਕਰਾ ਕੇ ਲੈ ਜਾਂਗੇ।
ਗੱਲ ਤਾਂ ਸੌ ਦੀ ਆ, ਗੱਲ ਤਾਂ ਹੁਣ ਸੌ ਦੀ
ਦੋ ਸੌ ਰੁਪਇਆ
ਓ ਯਾਰ
ਰਹਿ ਗਈ।
ਤੁਹਾਡਾ ਲਿਖਿਆ ਹੀ ਲੱਗੂ।
ਮੇਰੀ ਇੱਕ ਮਿੰਟ ਗੱਲ ਸੁਣ।
ਜਾ ਯਾਰ ਛੱਡ, ਸੌ ਵੀ ਛੱਡਿਆ, ਅਸੀਂ ਆਪਦਾ ਦੇ ਦਿਆਂਗੇ ਸੌ।
ਜਾ
ਲੈ ਫੜ ਪੰਦਰਾਂ
ਹਾਂ,
ਫੜ ਸਾਡੀ ਦਲਾਲੀ ਦੇ
ਫੜ ਯਾਰ,
ਪੰਦਰਾਂ ਦੀ ਫੜ ਯਾਰ,
ਹੁਣ, ਲੈ ਬਈ ਇਹਨਾਂ ਤੋਂ ਕੁੱਟ
ਹੋ ਗਈ
ਚੱਕ ਪੰਦਰਾਂ
ਕੇ।
ਬੱਕਰੀ।
ਲੈ ਗਿਣ ਪੈਸੇ।
ਫੜ ਯਾਰ ਹੁਣ।
ਆਹ ਗੱਲ ਸੁਣ ਲੈ,
ਹੁਣ ਪੰਚਾਇਤ ਦੀ ਨੇ
ਗਣਾ ਬਈ ਗਣਾ, ਪੈਸੇ ਫੜਾ ਰਾਜੂ ਨੂੰ।
ਲੈ ਫੜਾ ਖੜਦਾ ਹਜੇ ਪੈਸੇ ਪਹਿਲਾਂ ਬੱਕਰੀ ਆਪਣੇ
ਆ ਪੱਟ ਦਾ ਚੱਕਾ ਸਾਈ ਵਾਲਾ ਮੈਨੂੰ
ਸੌ ਫੜ ਦਾ ਸਾਈ ਵਾਲਾ।
ਹੱਥ 'ਚ ਰੱਖ,
ਛੱਡ
ਸਾਈ ਵਾਲਾ।
ਇਹਨਾਂ ਨੂੰ ਕੁਛ ਨਹੀਂ ਦੇਣਾ ਜੇ।
ਸੌ ਰਾ- ਰਾਜੂ ਨੂੰ ਫੜਾ
ਨਹੀਂ
ਆਹੋ ਮੈਂ ਕਰੂੰ ਇਹਨਾਂ।
ਦੇ, ਰਾਜੂ ਨੂੰ ਸੌ ਰਾਜੂ ਨੂੰ ਫੜਾ।
ਇਹ ਸੌ ਕਿਹਦਾ ਬਈ?
ਇਹ ਸਾਈ ਵਾਲਾ ਇਹਨਾਂ ਦਾ ਹੀ ਆ।
ਸਾਈ ਵਾਲਾ ਤੇ ਮੈਂ ਵਾਸਤੇ ਦੇਣਾ ਤੈਨੂੰ।
ਇਹ ਸਾਈ ਤੁਹਾਡੀ ਫੜੋ,
ਹਾਂ, ਇਹ ਸਾਈ ਵਾਲਾ।
ਹਾਏ ਸਾਰੇ ਆ
ਇਹ ਤੁਹਾਡੀ ਖੜੋ ਬਈ, ਵੀਡੀਓ ਬਣਾਓ ਮੁੰਡਿਓ, ਓ
ਪੈਸੇ ਦੋ।
ਇੱਧਰ ਆ, ਪੈਸੇ
ਬਾਈ ਵੀਡੀਓ ਬਣਾਓ ਚੌੜੇ।
ਚੌੜੇ ਚੌੜੇ ਹੋਏ ਚੌੜੇ।
ਥੋੜਾ ਪਿੱਛੇ ਹੋ ਜਾ।
ਖੜਾ ਖੁੱਲਾ ਕਰ ਲਾ।
ਪਿੱਛੇ ਹਟ ਜਾ ਪਿੱਛੇ।
ਆ ਫੜ ਤੇਰੀ ਸਾਈ ਕਿਹੜੇ ਨੇ ਦਿੱਤੀ ਹੈ?
ਆਪਣੀ ਐ ਰੱਖ, ਇਹ ਵਿੱਚ ਹੀ ਪਾਊਗਾ ਸਾਈ ਵਿੱਚ।
ਤੂੰ ਰੱਖ ਕੋਲੇ ਕੇ ਰਾ।
ਅੱਛਾ ਵਿੱਚੇ ਪਊ।
ਸੌ ਸੌ ਵਾਲੇ ਆ, ਸੌ ਸੌ ਵਾਲੇ ਆ।
ਅੱਛਾ ਉਹ ਬੰਦਾ ਸਿਆਣਾ ਵਿਚਾਰਾ ਮੰਨ ਗਿਆ।
ਨਹੀਂ ਚੱਲ ਮੰਨ ਗਿਆ ਉਹ ਇਹਦੇ ਵੀ ਸ਼ਾਬਾਸ਼।
ਲੈ ਸੌ ਫੜਾ ਦੇ, ਸੌ ਫੜਾ ਦੇ।
ਸੌ ਹੋਰ ਦੇ ਦੇਂਗੇ ਕੀ ਸੌ।
ਗਿਣ ਲੈਣ ਦੇ, ਗਿਣ ਲੈਣ ਦੇ, ਗਿਣ ਲੈਣ।
ਫੇਰ ਕਹਿੰਦੇ ਨੇ ਦਲਾਲ ਮਾੜੇ ਨੇ। ਉਹ ਦਲਾਲ ਨਹੀਂ ਮਾੜੇ ਹੈਗੇ, ਇਹ ਆਪ ਵਪਾਰੀਓ ਵਿੱਚ ਇਹੋ ਜਿਹੇ ਆਉਣਗੇ ਨਾ ਦੋ ਚਾਰ ਜਿਨ੍ਹਾਂ ਨੂੰ ਵੇਚਣ ਦਾ ਪਤਾ ਨਹੀਂ, ਅਣਜਾਣ ਜੇ, ਉਹ ਗਾਲਦੇ ਨੇ ਗੰਡੇ।
ਹਾਂ।
ਜਿਹੜੇ ਅਸਲੀ ਪ- ਪੱਕੇ ਵ- ਵਪਾਰੀ ਨੇ ਉਹਨਾਂ ਦਾ ਮਾਲ ਦਾ
ਰਾਜੂ, ਰਾਜੂ ਤੇਰੇ ਉਰੇ ਆ,
ਉਰਾ ਤਾਂ ਆ ਜਾ।
ਇੱਥੇ ਹੀ ਫੜਾ ਦੇ।
ਓਏ ਉਰੇ ਆ।
ਕਿੰਨੇ ਹੁੰਦੇ ਆ?
ਔਰ ਪੈਸੇ ਦਾ ਗਿਣਵਾ ਰਿਹਾ।
ਓਏ ਅਸੀਂ ਮੰਗਾਂਗੇ ਨਹੀਂ, ਭੁੱਖੇ ਤਾਂ ਮਰਦੇ ਫਿਰਦੇ ਆ। ਦੱਸ ਅਸੀਂ ਕੀ ਭੈਣ ਭੜੋਲੇ ਭਰ ਲਏ ਦੋਵਾਂ ਨੇ।
ਇੱਕ ਹੱਥ ਹੋ ਹੋਇਆ।
ਤੜਕੇ ਦਾ ਇੱਕ ਸੌਦਾ ਹੁਣ ਹੋਇਆ ਨਹੀਂ, ਕੰਟਰੋਲ ਤਾਂ ਹੁਣ ਅੱਕੇ ਫਿਰਦੇ ਆ ਯਾਰ।
ਕੰਟਰੋਲ ਨਹੀਂ ਬਾਈ ਤੂੰ ਕਾਬੇ ਕੀ ਯਾਰ।
ਕੰਟਰੋਲ ਤੂੰ ਕਰਦੀ ਬਾਅਦ ਚ।
ਉਹ ਜੇਬ ਪਾਟ ਗਈ, ਰੁਪਈਏ ਖਿੱਚ ਖਿੱਚ ਕੱਢ ਰਿਹਾ। ਹੋਰ ਆ ਦੇਖ ਲੈ ਵੀਡੀਓ ਬਣਾ ਲੈ ਚੇ।
ਹੁਣ ਉਰੇ ਲਿਆਣਾ ਖਿੱਚ ਕੇ।
ਓਏ ਉਰੇ ਆ ਜਾ।